ਦੋਸਤੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਹੈਗਾ ਘਣੀਆਂ। ਬਾਈ ਗੁਰਸਰਨ ਦੇ ਘਰੋਂ ਆਪਾਂ ਦੋ ਨਗ ਦਿਖਾ ਰਹੇ ਹਾਂ। ਇੱਕ ਮਿੱਤਰੋ ਬਹੁਤ ਸੋਹਣੀ ਕੁੰਡੀ ਝੋਟੀ, ਇੱਕ ਮਿੱਤਰੋ ਤੋਕੜ ਗੱਭਣ ਮੀਣੀ ਮੱਝ। ਪੂਰੀ ਗੱਲਬਾਤ ਬਾਈ ਦੇ ਨਾਲ ਕਰਾਂਗੇ ਵੀ ਕਿੰਨੇ ਮਹੀਨਿਆਂ ਦੀ ਗੱਭਣ ਹੋ ਗਈ ਆ, ਕਿੰਨਾ ਦੁੱਧ ਆ। ਤੇ ਆਹ ਝੋਟੀ ਮਿੱਤਰੋ ਕਿਆ ਬਾਤਾਂ ਨੇ, ਕਿਉਂਕਿ ਕਿਸੇ ਪਾਸੋਂ ਵੀ ਮਿੱਤਰੋ ਹੱਥ ਨਹੀਂ ਧਰਾਉਂਦੀ, ਸਿੰਗਾਂ ਕੰਨੀਓ, ਮੂੰਹ ਮੜੰਗੇ ਕੰਨੀਓ ਮਿੱਤਰੋ ਤੇ ਕੱਦ ਕਾਠ ਕੰਨੀਓ। ਬੇਲ ਫੁੱਲ ਹੈ। ਮਹੀਨਾ 2 ਮਹੀਨੇ ਮਿੱਤਰੋ ਤੁਸੀਂ ਇਹਦਾ ਪਾਊਡਰ ਚਾਰ ਕੇ ਜਾਂ ਫੀਡ ਦਾ ਕੱਟਾ ਚਾਰ ਕੇ ਮਿੱਤਰੋ ਟੀਕਾ ਲੈਣ ਵਾਲੀ ਹੈ। ਫੇਰ ਕਹਿਣਾ ਬੇਲ ਫੁੱਲ ਹੈ, ਕੱਦ ਕਾਠ ਫੁੱਲ ਹੈ। ਤੇ ਉਮਰ ਕਿੰਨੀ ਕੁ ਹੈ ਜੀ ਪਹਿਲਾਂ ਤਾਂ?
ਉਮਰ ਇਹਦੀ ਜੀ 2.25 ਸਾਲ ਆ ਜੀ।
ਹਾਂ, ਦੰਦ ਸਿੱਟ ਤੇ ਕਿ ਸਿੱਟੇ ਨਹੀਂ?
ਦੰਦ ਇਹਨੇ ਸਿੱਟ ਤੇ ਜੀ।
ਠੀਕ ਹੈ।
ਹਾਂਜੀ।
ਚਲੋ ਮੰਨ ਲਾ 2.25 ਤੇ 2.5 ਦੇ ਕਰੀਬ ਹੋਊਗਾ ਨਾ?
ਹਾਂ, 2.25 ਤੋਂ 2.5 ਸਾਲਾਂ ਦੇ ਕਰੀਬ ਚ ਆ।
ਠੀਕ ਹੈ।
ਕੱਲ ਹੀਟ ਚ ਵੀ ਸੀਗੀ ਪੂਰੀ।
ਓਕੇ।
ਹਾਂ।
ਹਾਂ, ਤੋਰੀਂ ਇੱਕ ਮਿੰਟ। ਫੁੱਲ ਕੱਦ ਕਾਠ ਹੈ ਜੀ, ਫੁੱਲ ਬੇਲ ਆ। ਜਿਹੜੇ ਵੀ ਵੀਰ ਭਰਾ ਨੂੰ ਕਿਸੇ ਨੂੰ ਮਿੱਤਰੋ ਚਾਹੀਦੀ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ। ਫੇਰ ਕਹਿੰਦੇ ਪਿੰਡ ਘਣੀਆਂ, ਤਹਿਸੀਲ ਜੈਤੋ ਤੇ ਜ਼ਿਲ੍ਹਾ ਹੈਗਾ ਜੀ ਫਰੀਦਕੋਟ। ਬਾਈ ਕਹਿੰਦਾ ਵੀ ਕੱਲ ਮਿੱਤਰੋ ਹੀਟ ਦੇ ਵਿੱਚ ਵੀ ਸੀ। ਮੋੜ ਲਿਆ ਜੀ। ਚੰਗੀਆਂ ਝੋਟੀਆਂ ਦੇ ਵਿੱਚੋਂ ਆਉਂਦੀ ਹੈ। ਫਿਰ ਕਹਿੰਦੇ ਵੀ ਕਿਸੇ ਪਾਸੋਂ ਵੀ ਮਿੱਤਰੋ ਹੱਥ ਨਹੀਂ ਧਰਾਉਂਦੀ। ਕੱਲੀ ਕੱਲੀ ਚੀਜ਼ਾਂ ਮਿੱਤਰੋ ਬਹੁਤ ਸੋਹਣੀਆਂ ਨੇ। ਸਰੀਰ ਦੀ ਬਣਤਰ ਬਹੁਤ ਚੰਗੀ ਆ, ਬੇਲ ਬਹੁਤ ਚੰਗੀ ਹੈ ਤੇ ਤੋਰ ਤੁਸੀਂ ਦੇਖ ਸਕਦੇ ਹੋ। ਗਾਹਾਂ ਆਪਾਂ ਤੁਹਾਨੂੰ ਮੋਟਾ ਥਣ ਦਿਖਾਉਣੇ ਆ। ਕੱਲਾ ਕੱਲਾ ਥਣ ਆ ਹਨਾ?
ਹਾਂਜੀ, ਥਣ ਚਾਰ ਹੀ ਆ।
ਹਾਂ, ਥਣਾਂ ਦਾ ਗੈਪ ਸਾਈਜ਼ ਬਹੁਤ ਆ ਹਨਾ, ਸੋਹਣਾ।
ਹਾਂਜੀ, ਥਣ ਪੂਰਾ ਮੋਟਾ ਮੋਟਾ ਥਣ ਲੱਗਿਆ।
ਮੋਟਾ ਫੁੱਲ ਥਣ ਹੈ। ਠੀਕ ਹੈ, ਐਨੂੰ ਕਰਕੇ ਦਿਖਾਇਓ ਮਾੜਾ ਜਿਹਾ।
ਆ ਤਾਰਾਂ ਹੀਟ ਚ ਤਾਂ ਅੱਜ ਵੀ ਤਾਰਾਂ ਲੱਗੀਆਂ।
ਠੀਕ ਹੈ।
ਦਿਸ ਗਏ ਥਣ?
ਉਹ ਤਾਂ ਦੀਂਹਦੇ ਥੋੜੇ ਥੋੜੇ। ਪੂਰਾ ਮੋਟਾ ਥਣ ਹਨਾ।
ਹਾਂ।
ਹੁਣ ਰੇਟ ਇਹਦਾ ਆਪਾਂ ਜਾਇਜ਼ ਜਾਇਜ਼ ਕੀ ਕਰਿਆ ਜੀ?
ਇਹਦਾ ਰੇਟ ਲੈਣ ਦੇਣ 65,000 ਰੁਪਈਆ ਜੀ।
ਲੈਣ ਦੇਣ।
ਮਾਣ ਤਾਨ ਥੋੜਾ ਬਹੁਤਾ ਕਰਾਂਗੇ ਜ਼ਰੂਰ ਆਏ ਬੰਦਾ।
ਓਕੇ, ਹੋ ਜਾਊਗਾ ਮਾਨਤਾਨ ਤਾਂ?
ਹਾਂਜੀ, ਮਾਣ ਤਾਨ ਹੋ ਜਾਊਗਾ, ਪਰ ਝੋਟੀ ਐ ਨਾ ਕੋਈ ਸਮਝੇ ਵੀ ਕਿ ਉਹੀ ਹੈਗੀ, ਝੋਟੀ ਪੂਰੀ ਸਿਰੇ ਦੀ ਹੈ।
ਝੋਟੀ ਉਹੀ ਨਾ ਸਮਝ ਕੇ ਆਵੇ, ਝੋਟੀ ਸਮਝ ਕੇ ਆਵੇ।
ਹਾਂ ਹਾਂ ਹਾਂ, ਪੂਰੀ ਸਿਰੇ ਦੀ ਝੋਟੀ ਹੈਗੀ।
ਹਾਂ, ਸਿਰੇ ਦੀ ਝੋਟੀ ਸਮਝ ਕੇ ਆਵੇ।
ਹਾਂ, ਜੋ ਤਿਆਰ ਹੋਊਗੀ ਦੱਸੂਗੀ ਵੀ ਕੀ ਚੀਜ਼ ਹੈ।
ਹਾਂ, ਤੇ ਦੂਜੇ ਨੰਬਰ ਤੇ ਤੋਕੜ ਗੱਭਣ ਆ ਹਨਾ।
ਹਾਂਜੀ।
ਇਹ ਸੂਆ ਜੀ ਇਹਦਾ?
ਇਹਦਾ ਸੂਆ ਜੀ ਚਾਰ ਸੂਏ ਸੂਈ ਵੀ ਹੈ, ਪੰਜਵੇਂ ਹੁਣ ਸੂਗੀ, ਪੰਜਵੇਂ ਲਈ ਗੱਭਣ ਆ ਗਈ।
ਠੀਕ ਹੈ।
5 ਮਹੀਨਿਆਂ ਤੋਂ ਉੱਤੇ ਹੀ ਗੱਭਣ ਹੋ ਗਈ, ਛੇਵਾਂ ਮਹੀਨਾ ਲੱਗ।
ਤੇ 5 ਮਹੀਨਿਆਂ ਤੋਂ ਗੱਭਣ ਹੋ ਗਈ, ਪੰਜਵੇਂ ਦੀ ਖਾਤਰ ਗੱਭਣ ਹੈ।
ਹਾਂਜੀ।
ਮੀਣੀ ਮੱਝ ਆ ਮਿੱਤਰੋ, ਕੱਦ ਕਾਠ ਵੀ ਠੀਕ ਆ, ਥਣ ਲੇਵੇ ਦੀ ਪੂਰੀ ਸਾਫ ਆ ਹਨਾ।
ਹਾਂਜੀ।
ਤੋਰੋ ਜੀ ਇਹਨੂੰ ਵੀ। 5 ਮਹੀਨਿਆਂ ਤੋਂ ਉੱਪਰ ਗੱਭਣ ਹੋ ਗਈ ਮਿੱਤਰੋ। ਹੁਣ ਦੁੱਧ ਕਿੰਨਾ ਕੁ ਹੋਊਗਾ?
ਹਾਂਜੀ, ਛੇਵਾਂ ਮਹੀਨਾ ਲੱਗ ਗਿਆ ਜੀ ਇਹਨੂੰ। ਦੁੱਧ ਇੱਕ ਟਾਈਮ ਦਿੰਦੀ ਹੈ ਜੀ 3 ਕਿਲੋ।
ਇੱਕ ਟਾਈਮ?
ਹਾਂਜੀ।
ਓਕੇ, ਮੋੜ ਲਓ ਜੀ। ਇੱਕ ਟਾਈਮ ਮਿੱਤਰੋ 3 ਕਿਲੋ ਦੁੱਧ ਆ। ਫੇਰ ਕਹਿਣਾ ਫੁੱਲ ਕੱਦ ਕਾਠ ਆ, ਫੁੱਲ ਵੇਲ ਹੈ ਤੇ ਸਿਹਤ ਪੱਖੋਂ ਵੀ ਮਿੱਤਰੋ ਠੀਕ ਹੈ। ਮੀਣੀ ਮੱਝ ਹੈ ਤੇ 5 ਮਹੀਨਿਆਂ ਦੀ ਗੱਭਣ, 3 ਕਿਲੋ ਇੱਕ ਟਾਈਮ ਮਿਲਦੀ ਆ।
ਹਾਂਜੀ।
ਮਗਰ ਮਿੱਤਰੋ ਆ ਕੱਟਾ, ਘੱਟੋ ਘੱਟ ਮਿੱਤਰੋ 10,000 ਦਾ ਕੱਟਾ ਤੇ ਉਸ ਹਿਸਾਬ ਨਾਲ ਤੁਸੀਂ ਮਿੱਤਰੋ ਰੇਟ ਦੀ ਜੱਜਮੈਂਟ ਕਰ ਲੈਣੀ ਹੈ।
ਕੱਟਾ, ਹਾਂਜੀ, ਬਹੁਤ ਵੱਡਾ।
ਤੇ ਹੁਣ ਆਪਾਂ ਰੇਟ ਕੀ ਕਰਤਾ ਜੀ ਫਿਰ?
ਇਹਦਾ ਰੇਟ ਜੀ 80,000 ਰੁਪਈਆ ਜੀ।
80?
ਹਾਂਜੀ, ਕਰਾਂਗੇ ਜੀ।
ਮਾਣ ਤਾਣ ਹੋ ਜੂ। ਤੇ ਟੀਕਾ ਕਿਹੜਾ ਲੱਗਿਆ ਵਾ ਕੋਈ?
ਟੀਕਾ ਸਰਕਾਰੀ ਲੱਗਿਆ ਵਾ ਜੀ।
ਸਰਕਾਰੀ ਆ?
ਹਾਂਜੀ।
ਠੀਕ ਹੈ, ਤੇ ਫੋਨ ਨੰਬਰ ਦੱਸ ਦਿਓ ਜੀ ਆਪਣਾ।
ਫੋਨ ਨੰਬਰ 98882 ਜੀ।
ਹਾਂਜੀ।
74459।
98882 74459।
ਹਾਂਜੀ।
ਤੇ ਪਿੰਡ ਘਣੀਆਂ, ਤਹਿਸੀਲ ਜੈਤੋ ਤੇ ਜ਼ਿਲ੍ਹਾ ਹੈਗਾ ਜੀ ਫਰੀਦਕੋਟ।
ਹਾਂਜੀ। ਹਾਂਜੀ।
ਸੋ ਸਾਰੇ ਵੀਰਾਂ ਦਾ
ਪੂਰੀ ਸੀਲ ਠੰਡੀ ਹੈ ਜੀ, ਹਰ ਤਰ੍ਹਾਂ ਦੀ ਗਾਰੰਟੀ ਹੈ ਜੀ।
ਓਕੇ, ਧੰਨਵਾਦ।